ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ ਵਾਂ। ਬਸ ਇੱਥੇ ਅੱਜ ਐਤਵਾਰ ਵਾ, ਬੱਚੇ ਘਰੇ। ਵੈਸੇ ਵੀ ਗੁਰਫਤਿਹ ਦੋ ਤਿੰਨ ਦਿਨ ਤੋਂ ਸਕੂਲ ਨਹੀਂ ਜਾਣ ਡਿਆ ਕਿਉਂਕਿ ਉਹਨੂੰ ਬੁਖਾਰ ਵਾ। ਅਤੇ ਇੱਥੇ ਬਸ ਮਨਮੀਤ ਦੇ ਪਾਪਾ ਚਲ ਗਏ, ਚਾਹ ਪਾਣੀ ਪੀ ਲਿਆ ਸੀ। ਇੱਥੇ ਸਾਢੇ ਅੱਠ ਪੌਣੇ ਕੁ ਨੌ ਦਾ ਟਾਈਮ ਸੀਗਾ ਅਤੇ ਰਸੋਈ ਨਾ ਇੰਨੀ ਜ਼ਿਆਦਾ ਗੰਦੀ ਹੋਈ ਨਾ, ਇੰਨੀ ਜ਼ਿਆਦਾ ਗੰਦੀ ਹੋਈ ਨਾ, ਬੜਾ ਮਤਲਬ ਕਿ ਨਾ ਠੀਕ ਹੋਣ ਕਰਕੇ ਨਾ ਖਲਾਰਾ ਬਹੁਤ ਪਿਆ ਰਸੋਈ ਦੇ ਵਿੱਚ। ਅਤੇ ਮਹਾਂ ਉਸ ਤਰ੍ਹਾਂ ਤੇ ਅਜੇ ਤੂੜੀਆਂ ਆਉਣੀਆਂ, ਕਣਕਾਂ ਕੁਣਕਾਂ ਵੱਢਣੀਆਂ, ਉਸ ਤਰ੍ਹਾਂ ਤੇ ਅਜੇ ਖਲਾਰਾ ਮਤਲਬ ਪੈਣਾ ਸੀਗਾ, ਘੱਟਾ ਮਿੱਟੀ ਆਉਣਾ ਸੀਗਾ। ਪਰ ਅੱਜ ਮੇਰਾ ਮੂਡ ਜਿਹਾ ਹੀ ਬਣ ਗਿਆ ਸੀਗਾ। ਮੈਂ ਕਿਹਾ ਮੈਂ ਅੱਜ ਰਸੋਈ ਪੂਰੀ ਸਾਫ਼ ਕਰਨੀ ਕਰਨੀ ਆ, ਕਿ ਅੱਜ ਰਸੋਈ ਦੀ ਕਲੀਨਿੰਗ ਮਤਲਬ ਐ ਡੀਪ ਕਲੀਨ ਕਰਨੀ ਕਰਨੀ ਇੱਕ ਵਾਰੀ। ਬਹੁਤ ਜ਼ਿਆਦਾ ਗੰਦੀ ਹੋਈ ਰਸੋਈ। ਅਤੇ ਬਸ ਇੱਥੇ ਮੈਂ ਸਾਰਾ ਖਲਾਰਾ ਖਲੂਰਾ ਚੁੱਕ ਕੇ ਅਤੇ ਬਾਹਰ ਰੱਖ ਕੇ ਅਤੇ ਜਾਲੀ ਵੀ ਬਾਹਰ ਕੱਢ ਕੇ ਧੋਊਂਗੀ। ਆ ਲਾਗੇ ਨਾ ਆਟੇ ਵਾਲੀ ਡਰੰਮੀ ਆ, ਉਹ ਜਦੋਂ ਆਟਾ ਛਾਨੀ ਦਾ ਨਾ ਸਾਰਾ ਆਟਾ ਡੱਬਿਆਂ 'ਤੇ ਪੈ ਜਾਂਦਾ। ਹੁਣ ਥੋੜ੍ਹੀ ਸਾਈਡ 'ਤੇ ਕਰਕੇ ਰੱਖੂੰਗੀ ਡਰੰਮੀ ਅਤੇ ਨਾਲੇ ਇੱਕ ਵਾਰੀ ਕੱਢ ਕੇ ਡਰੰਮੀ ਡਰੁੰਮੀ ਵੀ ਧੋ ਲੈਂਦੀ ਹਾਂ ਬਾਹਰ ਕੱਢ ਕੇ। ਉਹ ਡਰੰਮੀਆਂ ਨਹੀਂ, ਜਾਲੀ ਵੀ ਕੱਢ ਕੇ ਧੋ ਲੈਂਦੀ ਇੱਕ ਵਾਰੀ ਬਾਹਰ ਅਤੇ ਸਾਰੇ ਭਾਂਡੇ ਭੂੰਡੇ ਕੱਢ ਕੇ ਇੱਕ ਵਾਰੀ ਬਾਹਰ। ਬਾਕੀ ਛਾਣਨਾ ਵਿਹਲਾ ਕਰਤਾ ਵਾ, ਬਸ ਜਾਲੀ ਵਾਲੇ ਭਾਂਡੇ ਹੀ ਰਹਿ ਗਏ ਆ ਬਾਹਰ ਕੱਢਣ ਵਾਲੇ, ਹੁਣ ਉਹ ਵੀ ਕੱਢਦੀ ਹਾਂ ਅਤੇ ਉਸ ਤੋਂ ਬਾਅਦ ਕੱਢ ਕੇ ਅਤੇ ਮਾਂਜ ਲੈਂਦੇ ਹਾਂ ਭਾਂਡੇ। ਭਾਂਡੇ ਕੱਢ ਕੇ ਰੱਖਤੇ ਸੀ ਅਤੇ ਗੁਰਫਤਿਹ ਨੇ ਅਤੇ ਮਨਮੀਤ ਨੇ ਸਾਰੇ ਭਾਂਡੇ ਜਿਹੜੇ ਮਤਲਬ ਮੇਰੇ ਨਾਲ ਡੱਬੇ ਡੁੱਬੇ ਸਾਰੇ ਬਾਹਰ ਰਖਵਾਤੇ ਸੀਗੇ ਦੋਨੋਂ ਭੈਣ ਭਰਾਵਾਂ ਨੇ। ਮਤਲਬ ਬਹੁਤ ਹੈਲਪ ਕਰਾਈ ਅੱਜ ਦੋਨਾਂ ਨੇ। ਇੱਥੇ ਬਾਹਰ ਅਸੀਂ ਸਾਰੇ ਭਾਂਡੇ ਬਾਹਰ ਜਿਹੜੇ ਕੱਢ ਲਏ ਆ ਅਤੇ ਗੁਰਫਤਿਹ ਵੇਖ ਇੱਕ ਜੱਗ ਲੈ ਕੇ ਅਤੇ ਕੱਪਾਂ 'ਚ ਪਾਣੀ ਡਿਆ ਵਾ ਪਾਉਣ, ਜੱਗ ਭਰ ਭਰ ਕੇ। ਅਤੇ ਇਹਨੇ ਆਪਣਾ ਪਜਾਮਾ ਜਿਹੜਾ ਗਿੱਲਾ ਸ਼ਾਇਦ ਕਰ ਲਿਆ ਸੀਗਾ। ਕਦੇ ਥਰਮੋਸ 'ਚ ਪਾਉਂਦਾ ਸੀ, ਕਦੇ ਕੱਪ 'ਚ ਪਾਉਂਦਾ ਸੀਗਾ। ਬੋਟਲ ਆ ਸਕੂਲ ਵਾਲੀ ਉਹਦੇ 'ਚ। ਅਤੇ ਬਸ ਇੱਥੇ ਮੈਂ ਕੱਪੜੇ ਵੀ ਪਾਏ ਸੀ ਮਸ਼ੀਨ ਦੇ ਵਿੱਚ, ਨਾਲ ਮੈਂ ਕੱਪੜੇ ਕੱਢਦੀ ਪਈ ਸੀ ਅਤੇ ਉਸ ਤੋਂ ਬਾਅਦ ਮੈਂ ਇੱਥੇ ਲੱਗ ਪਈ ਸੀਗੀ ਭਾਂਡੇ ਧੋਣ। ਭਾਂਡੇ ਮਾਂਜਣ ਡਈ ਅਤੇ ਗੁਰਫਤਿਹ ਕਹਿੰਦਾ ਮੰਮਾ ਮੈਂ ਧੋਊਂਗੀ। ਵੇਖੋ ਅਸੀਂ ਕੀ ਖਲਾਰਾ ਪਾਇਆ ਵਾ ਸਾਰਾ ਬਾਹਰ ਕੱਢ ਕੱਢ ਕੇ, ਕਿੰਨਾ ਖਲਾਰਾ। ਰਸੋਈ ਦਾ ਖਲਾਰਾ ਹੀ ਬਹੁਤ ਜ਼ਿਆਦਾ ਵਾ, ਪਾਉਣ ਨੂੰ ਜੀਅ ਨਹੀਂ ਕਰਦਾ ਪਾਉਣ ਜ਼ਿਆਦਾ, ਮਤਲਬ ਖਲਾਰਾ ਪਾਉਣ ਨੂੰ ਦਿਲ ਨਹੀਂ ਕਰਦਾ ਰਸੋਈ ਦਾ। ਅਤੇ ਬਸ ਮੈਂ ਗੁਰਫਤਿਹ ਡਿਆ ਮੇਰੇ ਨਾਲ ਪੂਰੀ ਹੈਲਪ ਕਰਾਉਣ ਅਤੇ ਮਨਮੀਤ ਨੂੰ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਲੈ, ਮਨਮੀਤ ਥੋੜ੍ਹੀ ਜਿਹੀ ਵੀਡੀਓ ਡਈ ਬਣਾਉਣ। ਅਤੇ ਇੰਨਾ ਜ਼ਿਆਦਾ ਖਲਾਰਾ ਸੀ ਨਾ, ਮੂਡ ਬਣ ਗਿਆ। ਅਤੇ ਨਾ ਠੀਕ ਹੋਣ ਕਰਕੇ ਨਾ ਜਦੋਂ ਆਪਾਂ ਕਿਸੇ ਚੀਜ਼ ਵੱਲੇ ਮਤਲਬ ਵੇਖਦੇ ਨਹੀਂ ਨਾ, ਅਤੇ ਮਤਲਬ ਰੋਜ਼ ਦਾ ਰੋਜ਼ ਹੱਥ ਵੱਜਦਾ ਜਾਵੇ, ਰੋਜ਼ ਦੀ ਰੋਜ਼ ਸਫਾਈ ਹੁੰਦੀ ਜਾਵੇ, ਫੇਰ ਹੀ ਆ। ਅਤੇ ਇਸ ਕਰਕੇ ਨਾ ਇੱਕ ਨਾ ਫਰੰਟ 'ਤੇ ਆ ਘਰ, ਸੜਕ 'ਤੇ ਬਿਲਕੁਲ ਵਾ, ਅਤੇ ਇਸ ਘੱਟਾ ਘੁੱਟਾ ਬਹੁਤ ਜ਼ਿਆਦਾ ਆਉਂਦਾ, ਬਹੁਤ ਜ਼ਿਆਦਾ ਘੱਟਾ ਪਿਆ ਸੀਗਾ। ਬਾਰੀਆਂ ਬੂਹੇ ਬਹੁਤ ਸਾਫ਼ ਕਰਨ ਵਾਲੇ ਸੀਗੇ ਅਤੇ ਡੱਬੇ ਡੁੱਬੇ ਮੈਂ ਕਿਹਾ ਇੱਕ ਵਾਰੀ ਚੱਲ ਸਾਫ਼ ਕਰ ਲੈਂਦੇ ਹਾਂ। ਉਸ ਤਰ੍ਹਾਂ ਤੇ ਜੇ ਘੱਟਾ ਆਉਣਾ ਵਾ, ਤੂੜੀਆਂ ਤਾੜੀਆਂ ਜਦੋਂ ਬਣਨੀਆਂ ਵਾ, ਘੱਟਾ ਆਉਣਾ ਵਾ। ਅਤੇ ਮੈਂ ਕਿਹਾ ਚੱਲ ਅੱਜ ਮੇਰਾ ਮੂਡ ਜਿਹਾ ਬਣ ਗਿਆ, ਮੈਂ ਕਿਹਾ ਚੱਲ ਇੱਕ ਵਾਰੀ ਸਫਾਈ ਜਿਹੜੀ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਵੇਖੀ ਜਾਊਗੀ ਫਿਰ ਦੀ ਫੇਰ। ਅਤੇ ਚਲੋ ਜੀ, ਮੈਂ ਧੋ ਕੇ ਭਾਂਡੇ ਅਤੇ ਉਸ ਤੋਂ ਬਾਅਦ ਧੋਣੇ ਆ, ਰਸੋਈ ਰਸੋਈ ਸਾਫ਼ ਕਰਨੀ ਆ। ਬਾਕੀ ਰਸੋਈ ਦਾ ਖਲਾਰਾ ਅਜੇ ਉਸ ਤਰ੍ਹਾਂ ਹੀ ਆ, ਅੰਦਰ ਸਿਰਫ ਭਾਂਡੇ ਹੀ ਕੱਢੇ ਆ। ਛੱਤ ਅਜੇ ਝਾੜਨ ਵਾਲੀ, ਉਹ ਝਾੜਦੀ ਆ ਬਾਅਦ 'ਚ। ਅਤੇ ਸਾਫ਼ ਕਰਕੇ ਅਤੇ ਰੋਟੀ ਪਕਾ ਕੇ ਵੀ ਖਾ ਲਈ ਸੀਗੀ, ਕਿਉਂਕਿ ਟਾਈਮ ਵਾਹਵਾ ਹੋ ਗਿਆ ਸੀਗਾ, ਸਾਢੇ ਕੁ ਦਸ, ਗਿਆਰਾਂ ਕੁ ਵਜੇ ਤੱਕ ਅਸੀਂ ਰੋਟੀ ਵੀ ਖਾ ਲਈ ਸੀਗੀ। ਅਤੇ ਸਾਰਾ ਕਰ ਕੁਰ ਕੇ ਮੈਂ ਕਿਹਾ ਚੱਲ ਰੋਟੀ ਖਾ ਲਈਏ, ਉਸ ਤੋਂ ਬਾਅਦ ਆਪਾਂ ਫਿਰ ਰਸੋਈ ਦੀ ਸਫਾਈ, ਮਤਲਬ ਰਸੋਈ ਬਾਅਦ 'ਚ ਧੋਊਂਗੀ, ਕਿਉਂਕਿ ਨਾਲ ਲੱਗਵੇਂ ਫਿਰ ਸਾਰੀ ਸਲੈਬ ਸਲੂਬ ਸਾਰਾ ਕੁਛ ਸਾਫ਼ ਹੋ ਜਾਊਗਾ। ਇਸ ਕਰਕੇ। ਅਤੇ ਇੱਥੇ ਆ ਪਰਦੇ ਵੀ ਧੋਣ ਵਾਲੇ, ਉਹ ਵੀ ਮੈਂ ਲਾ ਤਾ ਵਾ ਅਤੇ ਉਹ ਸਾਫ਼ ਕਰਨ ਵਾਲਾ ਵਾ ਬਾਰੀ ਅਤੇ ਗਰਿੱਲ ਜਿਹੀ ਸਾਫ਼ ਕਰਨ ਵਾਲੀ, ਉਹਨੂੰ ਵੀ ਚੰਗੀ ਤਰ੍ਹਾਂ ਹੁਣ ਸਾਬਣ ਨਾਲ ਮੈਂ ਸਾਫ਼ ਕਰੂੰਗੀ। ਉਸ ਤੋਂ ਬਾਅਦ ਇਹ ਪਾਣੀ ਮਾਰ ਦੂ, ਗੁਰਸਾਹਿਬ ਨੂੰ ਲਾਇਆ ਨਾਲ, ਮਹਾਂ ਆ ਜਾ ਵੀਰ ਬਣ ਕੇ ਥੋੜ੍ਹਾ ਜਿਹਾ ਕਰਾ ਦੇ। ਅਤੇ ਬਸ ਉਹ ਲੱਗਾ ਅਤੇ ਬਾਹਰ ਆਪਣੇ ਭਾਂਡੇ ਭੁੰਡੇ ਆਪਾਂ ਧੋ ਕੇ ਅਤੇ ਪਾ ਤੇ ਸੁੱਕਣੇ। ਧੁੱਪ ਵੇਖੋ ਕਿੰਨੀ ਜ਼ਿਆਦਾ ਲੱਗੀ ਆ, ਤਿੱਖੀ ਆ। ਅਤੇ ਬਸ ਮੈਨੂੰ ਇਹ ਸੀਗਾ ਕਿ ਚੱਲ ਅੱਜ ਲੱਗੀ ਆ ਅਤੇ ਸਾਰਾ ਐਂ ਚੰਗੀ ਤਰ੍ਹਾਂ ਕਰ ਲਾਂ। ਉਸ ਤੋਂ ਬਾਅਦ ਮਤਲਬ ਕਿ ਕਾਫੀ ਟਾਈਮ ਜਿਹੜਾ ਰਸੋਈ ਰਸੋਈ 'ਚ ਹੀ ਮੈਨੂੰ ਜਿਹੜਾ ਲੱਗ ਗਿਆ ਸੀਗਾ। ਇੰਨੀ ਜ਼ਿਆਦਾ ਗੰਦੀ ਹੋਈ ਸੀ ਨਾ ਜਾਲੀ, ਬਸ ਆ ਪਾਈਪ ਨਾਲ ਪ੍ਰੈਸ਼ਰ ਮਾਰ ਮਾਰ ਕੇ ਨਾ ਪਾਈਪ ਨਾਲ ਸਾਰੇ ਇਸ ਤਰ੍ਹਾਂ ਨੇ ਧੋਤਾ। ਅਤੇ ਗੁਰਫਤਿਹ ਡਿਆ ਸੀ ਰੋਣ, ਕਹਿੰਦਾ ਚਾਚੂ ਮੈਨੂੰ ਪਾਈਪ ਦੇ, ਮੈਨੂੰ ਪਾਈਪ ਦੇ। ਅਤੇ ਉਹ ਲੱਗਾ ਸੀ, ਮੈਂ ਕਿਹਾ ਨਹੀਂ, ਉਹਨੂੰ ਕੰਮ ਕਰ ਲੈਣ ਦੇ, ਉਸ ਤੋਂ ਬਾਅਦ ਆਹ ਪਾਈਪ ਤੂੰ ਲੈ ਲਈ। ਅਤੇ ਨਾਲ ਹੀ ਇੱਧਰ ਜਿਹੜਾ ਛਾਨਣਾ ਟੰਗਿਆ ਹੋਇਆ ਸੀ ਆਪਾਂ, ਉਹ ਵੀ ਆਪਾਂ ਧੋ ਲਿਆ। ਛਾਨਣਾ ਧੋ ਧੂ ਕੇ ਅਤੇ ਇੱਥੇ ਬਸ ਮੈਂ ਪ੍ਰੈ ਫਰਿੱਜ ਨੂੰ ਡਈ, ਮੈਂ ਕਿਹਾ ਚੱਲ ਉੱਪਰੋਂ ਉੱਪਰੋਂ ਧੋ ਦਈਏ, ਬਾਹਰੋਂ ਬਾਹਰੋਂ ਇਹਨੂੰ ਇਹਨੂੰ ਸਾਬਣ ਮਤਲਬ ਮਾਰ ਕੇ ਨਾ ਇੱਕ ਅਤੇ ਉਹ ਬਾਹਰੋਂ ਬਾਹਰੋਂ ਧੋਤੀ। ਉਸ ਤਰ੍ਹਾਂ ਵਿੱਚੋਂ ਵੀ ਸਾਫ਼ ਕਰਨ ਵਾਲੀ ਹੋਈ, ਪਰ ਵਿੱਚੋਂ ਮੈਂ ਨਹੀਂ ਕੀਤੀ, ਵਿੱਚੋਂ ਫਿਰ ਕਿਸੇ ਦਿਨ ਕੱਲ੍ਹ ਨੂੰ, ਕਿਉਂਕਿ ਵਿੱਚ ਦੁੱਧ ਦੁੱਧ ਕਾਫੀ ਕੁਝ ਪਿਆ, ਪਰ ਕਿਉਂਕਿ ਰਸੋਈ ਦਾ ਜਿਹਦੇ ਅੱਗੇ ਖਲਾਰਾ ਬਹੁਤ ਜ਼ਿਆਦਾ ਪਿਆ ਵਾ, ਅਤੇ ਉਹ ਮੈਂ ਕਿਹਾ ਚੱਲ ਮੈਂ ਬਾਅਦ 'ਚੋਂ ਕਰ ਲੂੰਗੀ ਸਾਫ਼ ਰਸੋਈ ਉਹ ਫਰਿੱਜ, ਕਿ ਚੱਲ ਕੱਲ੍ਹ ਪਰਸੋਂ ਤੱਕ ਵੇਖ ਲੂੰਗੀ। ਅਤੇ ਬਸ ਇੱਥੇ ਮੈਂ ਛਾਨਣੀ ਦੋਵੇਂ ਜਿਹੜੇ ਧੋਤੇ ਸੀਗੇ, ਸਟੀਲ ਦਾ ਵੀ ਧੋ ਲਿਆ ਸੀ ਅਤੇ ਦੂਜਾ ਉਰਲਾ ਵੀ, ਉਹਨੂੰ ਵੀ ਮਤਲਬ ਜਿਹੜਾ ਟੰਗਿਆ ਸੀਗਾ, ਉਹਨੂੰ ਵੀ ਮੈਂ ਮਤਲਬ ਕਿ ਪਾਣੀ ਪਾ ਕੇ ਸਾਫ਼ ਕਰਤਾ ਸੀ ਸਾਬਣ ਨਾਲ ਕੂਚਾ ਮਾਰ ਕੇ, ਅਤੇ ਉਸ ਤੋਂ ਬਾਅਦ ਸਾਫ਼ ਕਰਤਾ ਸੀ। ਹੁਣ ਫਤਿਹ ਨੇ ਪਾਈਪ ਫੜ ਲਈ, ਲੜ ਲੁੜ ਕੇ ਰੋ ਰੋ ਕੇ ਫਤਿਹ ਨੇ ਫੜ ਲਈ ਆ। ਅਤੇ ਫਤਿਹ ਡਿਆ ਵਾ ਪਾਉਣ ਪਾਣੀ, ਮਤਲਬ ਮੇਰੇ 'ਤੇ ਵੀ ਪਾ ਤਾ, ਮਨਮੀਤ 'ਤੇ ਵੀ ਪਾ ਤਾ। ਜਦੋਂ ਠੰਡਾ ਜਿਹਾ ਪਾਣੀ ਪੈਂਦਾ ਨਾ, ਉਦੋਂ ਬੜਾ ਠੰਡ ਇੱਕਦਮ ਠੰਡ ਜਿਹੀ ਲੱਗਦੀ ਆ। ਅਤੇ ਮੈਂ ਫਤਿਹ ਨੂੰ ਗੁੱਸੇ ਹੋਣ ਡਈ ਅਤੇ ਮੈਂ ਕਿਹਾ ਫਤਿਹ ਪਾਣੀ ਨਹੀਂ ਉੱਪਰ ਪਾਉਣਾ ਪੁੱਤ, ਅਤੇ ਕਹਿੰਦਾ ਠੀਕ ਆ ਮੰਮਾ। ਅਤੇ ਨਾਲ ਹੀ ਅਤੇ ਸਲੈਬ 'ਤੇ ਐਂ ਚੰਗੀ ਤਰ੍ਹਾਂ ਸਾਫ਼ ਕਰ ਕੁਰ ਕੇ ਮਤਲਬ ਸਟੀਲ ਵੂਲ ਮਾਰਿਆ, ਸਾਰੀ ਸਲੈਬ 'ਤੇ ਧੋਤੀ। ਅਤੇ ਆਹ ਜਿਹੜਾ ਮਤਲਬ ਬਿਜਲੀ ਵਾਲਾ ਚੁੱਲ੍ਹਾ, ਇਹਨੂੰ ਵੀ ਚੰਗੀ ਤਰ੍ਹਾਂ ਧੋਤਾ ਲਾ ਕੇ ਇਹਦਾ ਪਲੱਗ ਜਿਹਾ। ਅਤੇ ਨਾਲ ਹੀ ਮੈਂ ਮਤਲਬ ਕਿ ਜਿਹੜੇ ਆਪਣੇ ਉਹ ਆ ਸ਼ੈਂਕ ਵਗੈਰਾ, ਉਹਨਾਂ ਨੂੰ ਵੀ ਸਾਫ਼ ਜਿਹੜਾ ਕੀਤਾ, ਉਹ ਵੀ ਬਹੁਤ ਜ਼ਿਆਦਾ ਗੰਦੇ ਜਿਹੇ ਹੋਏ। ਮਤਲਬ ਭਾਂਡੇ ਤਾਂ ਅੱਜ ਸਵੇਰ ਦੇ ਬਾਹਰ ਮਾਂਜੇ, ਅਤੇ ਮੈਂ ਕਿਹਾ ਚੱਲ ਅੱਜ ਸਾਰਾ ਕੁਛ ਬਾਹਰ ਵਾ ਕਿ ਐਂ ਚੰਗੀ ਤਰ੍ਹਾਂ ਮਤਲਬ ਸਾਫ਼ ਸਾਫ਼ ਕਰ ਲਾਂ। ਅਤੇ ਇੱਥੇ ਫਤਿਹ ਪਾਣੀ ਪਾਉਣ ਡੇ ਅਤੇ ਮੈਂ ਫਤਿਹ ਨੂੰ ਗੁੱਸੇ ਡਈ ਸੀ ਹੋਣ।
ਕਿ ਚੱਲ ਮੈਂ ਸਿੰਕ ਸ਼ੁੰਕ ਸਾਰੇ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਮਤਲਬ ਕਿ ਲੌਬੀ ਵਾਲਾ ਬੂਹਾ ਧੋਤਾ, ਡਰਾਇੰਗ ਰੂਮ ਵਾਲਾ ਬੂਹਾ ਧੋਤਾ। ਮੈਂ ਕਿਹਾ ਚਲੋ ਉਹ ਵੀ ਧੋ ਲੈਂਦੇ ਹਾਂ। ਅਤੇ ਜਾਲੀਆਂ ਵਾਲੇ ਹੀ ਮਤਲਬ ਪੱਲੇ ਲੱਗੇ, ਇੱਕ ਇੱਕ ਦਰਵਾ ਬਾਰੀ ਜਾਲੀ ਵਾਲੀ ਸ਼ੀਸ਼ਾ ਸੀਗਾ, ਉਹਨਾਂ ਨੂੰ ਸਾ ਮੈਂ ਧੋਤਾ। ਪਿਛਲੇ ਰਹਿ ਗਏ ਆ ਅਤੇ ਉਹ ਮੈਂ ਫੇਰ ਕਿਸੇ ਦਿਨ ਕਰ ਲਾਂਗੇ ਬੂਹੇ ਸਾਫ਼ ਹੋ ਤੇ ਮਤਲਬ ਗਿੱਲੀ ਕੱਪੜੇ ਨਾਲ ਹੀ ਹੋ ਜਾਣੇ। ਜਾਲੀਆਂ 'ਚ ਨਾ ਜ਼ਿਆਦਾ ਗੰਦਾ ਜਿਹਾ, ਮਤਲਬ ਜਾਲੀਆਂ ਵਾਲੇ ਬੂਹੇ ਜ਼ਿਆਦਾ ਗੰਦੇ ਹੋਏ। ਇੱਕ ਫਰੰਟ 'ਤੇ ਆ, ਇੱਕ ਪਿੱਛੇ ਵੀ ਆ ਗਲੀ 'ਚ ਬੈਕ ਸਾਈਡ 'ਤੇ, ਪਰ ਉਹ ਇੰਨਾ ਜ਼ਿਆਦਾ ਗੰਦਾ ਨਹੀਂ ਹੋਇਆ ਸੀ। ਆ ਫਰੰਟ 'ਤੇ ਜਿਹੜੇ ਇਹ ਦੋਨੋਂ ਜ਼ਿਆਦਾ ਗੰਦੇ ਹੁੰਦੇ। ਬਸ ਇੱਥੇ ਉਹ ਦੂਜੀ ਉਹ ਬਾਰੀ ਜਿਹੜੀ ਅੰਦਰ ਵੱਲ ਲਾਗੇ ਆ ਲੋਬੀ ਦੇ, ਮਤਲਬ ਦਰਵਾਜ਼ੇ ਲਾਗੇ, ਉਹ ਆਪਾਂ ਧੋ ਆਏ ਸੀਗੇ, ਅੰਦਰੋਂ ਸਾਫ਼ ਕਰਤੀ। ਇੱਥੇ ਬਸ ਆ ਜਾਲੀ ਵਾਲੇ ਦਰਵਾਜ਼ੇ ਡਈ ਸਾਫ਼ ਕਰਨ ਅਤੇ ਮੈਂ ਡਈ ਸੀ ਨਾਲ ਨਾਲ ਧੋਣ, ਮਤਲਬ ਹੱਥ ਨਾਲ ਮਤਲਬ ਕਰੀ ਜਾਂਦੀ, ਮਿੱਟੀ ਬਹੁਤ ਜ਼ਿਆਦਾ ਸੀ ਨਾ ਅਤੇ ਫਿਰ ਵੀ ਮਤਲਬ ਇੰਨੇ ਸਾਫ਼ ਨਹੀਂ ਹੋਏ। ਉਸ ਤੋਂ ਬਾਅਦ ਫਿਰ ਮਤਲਬ ਜਿੱਥੇ ਮਿੱਟੀ ਮਿੱਟੀ ਰਹਿ ਗਈ, ਉਸ ਤੋਂ ਬਾਅਦ ਮੈਂ ਨਾ ਗਿੱਲੇ ਕੱਪੜੇ ਨਾਲ ਸਾਰੀ ਸਫਾਈ ਕੀਤੀ ਦਰਵਾਜ਼ਿਆਂ ਦੀ ਅਤੇ ਸ਼ੀਸ਼ੇ ਵਾਲੇ ਮਾਰਿਆ, ਮਤਲਬ ਸ਼ੀਸ਼ੇ ਨੂੰ ਮਾਰੇ ਅਤੇ ਕੱਪੜਾ ਮਾਰਨਾ ਪਿਆ। ਉਸ ਤਰ੍ਹਾਂ ਮਤਲਬ ਕਿ ਹੋਰ ਤਰ੍ਹਾਂ ਦਾ ਲੱਗਦਾ ਸੀਗਾ ਕਿ ਘਰਾਲਾਂ ਜਿਹੀਆਂ ਵਗ ਗਈਆਂ, ਮਿੱਟੀ ਬੜੀ ਸੀ ਨਾ ਇਸ ਕਰਕੇ। ਅਤੇ ਉਸ ਤਰ੍ਹਾਂ ਦੇ ਜਾਲੀ ਜੁਲੀ ਪੂਰੀ ਨਿਖਰ ਗਈ, ਮਤਲਬ ਜਾਲੀ 'ਚ ਮਿੱਟੀ ਬਹੁਤ ਜ਼ਿਆਦਾ, ਮਿੱਟੀ ਬੜੀ ਮਤਲਬ ਨਿਕਲੀ ਸੀਗੀ ਜਦੋਂ ਮਤਲਬ ਪਾਣੀ ਮਾਰਦਾ ਸੀਗਾ। ਅਤੇ ਨਾਲ ਹੀ ਫਿਰ ਮੈਂ ਕਿਹਾ ਇਹ ਧੋਤਾ, ਮੈਂ ਕਿਹਾ ਡਰਾਇੰਗ ਰੂਮ ਵਾਲਾ ਵੀ ਧੋ ਲਈਏ ਆਪਾਂ ਨਾਲ ਹੀ, ਕਿ ਉਹ ਵੀ ਬੜਾ ਗੰਦਾ ਹੋਇਆ ਦਰਵਾਜ਼ਾ, ਉਹ ਧੋਤਾ ਅਤੇ ਡਰਾਇੰਗ ਰੂਮ ਵਾਲੀ ਬਾਰੀ ਸਾਫ਼ ਕੀਤੀ ਮਤਲਬ ਨਾਲ ਹੀ। ਫਿਰ ਆਪਾਂ ਇੱਧਰਲੀ ਸਾਈਡ ਵੀ ਵਾਲੀ ਵੀ ਬਾਰੀ ਬੂਰੀ ਸਾਫ਼, ਕੱਚ ਵਾਲੀ ਵੀ ਧੋਤੀ, ਜਾਲੀ ਵਾਲੀ ਵੀ ਅੰਦਰੋਂ ਧੋ ਆਏ ਸੀਗੇ ਅਤੇ ਇਹ ਵੀ ਧੋ ਧੂ ਕੇ ਅਤੇ ਉਸ ਤੋਂ ਬਾਅਦ ਆਪਾਂ ਡਰਾਇੰਗ ਰੂਮ ਵਾਲੀ ਧੋਵਾਂਗੇ। ਜਦੋਂ ਦਰਵਾਜ਼ੇ ਧੋ ਕੇ ਅਤੇ ਐਨ ਨਿਖਰ ਗਏ, ਇੰਨੇ ਸੋਹਣੇ ਮਤਲਬ ਸਾਫ਼ ਲੱਗਣ ਲੱਗ ਪਏ ਦਰਵਾਜ਼ੇ, ਜਾਲੀ ਬਹੁਤ ਨਿਖਰ ਗਈ, ਜਾਲੀ ਨਾ ਗੰਦੀ ਬੜੀ ਹੋਈ ਸੀਗੀ। ਅਤੇ ਆ ਵੀ ਦੋਵੇਂ ਦਰਵਾਜ਼ੇ ਜਿਹੜੇ ਆਪਾਂ ਐਂ ਚੰਗੀ ਤਰ੍ਹਾਂ ਸਾਫ਼ ਕਰ ਲਏ ਆ, ਧੋ ਲਏ ਆ ਮਤਲਬ। ਉਸ ਤੋਂ ਬਾਅਦ ਐਂ ਚੰਗੀ ਤਰ੍ਹਾਂ ਕੱਪੜਾ ਕੁਪੜਾ ਮਾਰਿਆ ਮੈਂ, ਸਾਫ਼ ਕੀਤੇ ਅਤੇ ਪਾਣੀ ਨਾਲ ਫਿਰ ਸਾਫ਼ ਕੀਤੇ ਆ। ਇੱਕ ਵਾਰੀ ਨਾ ਮਤਲਬ ਮਾਰਤਾ ਸੀ ਟਾਕੀ ਜਿਹੀ ਕੱਪੜਾ ਜਿਹਾ ਸਾਈਡਾਂ ਵਿੱਚ, ਮਤਲਬ ਸਾਈਡਾਂ ਸੂਡਾਂ 'ਤੇ ਆਸੇ ਪਾਸੇ ਸਾਰੇ। ਉਸ ਤੋਂ ਬਾਅਦ ਕੱਪੜਿਆਂ ਨਾਲ ਮਤਲਬ ਪਾਣੀ ਨਾਲ ਪ੍ਰੈਸ਼ਰ ਮਾਰ ਕੇ ਅਤੇ ਸਾਫ਼ ਹੋ ਗਏ ਸੀਗੇ ਦਰਵਾਜ਼ੇ।
ਕਿੱਦਾਂ?
ਕਤ ਕਤਾਰਿਆਂ ਨਿਕਲੀ ਆਈ ਪਾ ਹੋਰ। ਹੋ ਅੰਦਰ ਵੀ ਜਾਣ ਡਿਆ ਵਾ।
ਆਪਣੇ ਜਿਹੜੇ ਬਾਰੀਆਂ ਬੂਹੇ ਜਿਹੜੇ ਹੋ ਗਏ ਸੀ ਸਾਫ਼, ਅਤੇ ਪਹਿਲਾਂ ਮੈਂ ਅੰਦਰਾਂ 'ਚੋਂ ਕੱਢ ਲਿਆਈਏ, ਰਸੋਈ ਧੋਤੀ ਅਤੇ ਨਾਲ ਹੀ ਡਰਾਇੰਗ ਰੂਮ 'ਚ ਵੀ ਪੂਰਾ ਪਾਣੀ ਚਲ ਗਿਆ, ਕਿਉਂਕਿ ਉਹ ਬਾਰੀ ਧੋਤੀ ਨਾਲ ਦਰਵਾਜ਼ਾ ਧੋਤਾ ਜਾਲੀ ਵਾਲਾ, ਅਤੇ ਆਹ ਵੀ ਬੂਹਾ ਪੂਰਾ ਗਿੱਲਾ ਹੋ ਗਿਆ। ਹੁਣ ਇਹਨੂੰ ਸਾਫ਼ ਕਰ ਦੂੰਗੀ ਕੱਪੜੇ ਨਾਲ।
ਅਤੇ ਆਪਾਂ ਗੁਰਫਤਿਹ ਨੇ ਇੱਥੇ ਬੜਾ ਜ਼ਿਆਦਾ ਰੋਣ ਡਿਆ, ਕਹਿੰਦਾ ਪਾਈਪ ਮੈਂ ਲੈਣੀ ਆ, ਮੈਂ ਲੈਣੀ ਆ। ਅਤੇ ਆਪਾਂ ਨਾਲ ਹੀ ਰਸੋਈ ਧੋ ਕੇ ਆਵੇ ਰਸੋਈ ਡੈ ਪਈ ਮੈਂ ਧੋਣ, ਪਾਣੀ ਪਾ ਕੇ ਅਤੇ ਐਂ ਚੰਗੀ ਤਰ੍ਹਾਂ ਧੋ ਲੈਣਾ, ਸਾਰੀ ਖਾਲੀ ਹੋਈ ਸੀਗੀ ਰਸੋਈ। ਅਤੇ ਰਸੋਈ ਧੋ ਕੇ ਅਤੇ ਨਾਲ ਹੀ ਆਪਾਂ ਲੋਬੀ ਧੋ ਲੈਣੀ ਅਤੇ ਨਾਲ ਹੀ ਡਰਾਇੰਗ ਰੂਮ ਡਰਾਇੰਗ ਰੂਮ ਧੋ ਲੈਣਾ ਵਾ। ਡਰਾਇੰਗ ਰੂਮ ਵੀ ਧੋ ਲੈਣਾ ਆਪਾਂ। ਲੋਬੀ ਰਸੋਈ ਧੋਂਦਿਆਂ ਧੋਂਦਿਆਂ ਅਤੇ ਸਾਰੇ ਅੰਦਰ ਹੀ ਖਲਾਰਾ ਖਲੂਰਾ ਪਾ ਕੇ ਬਹਿ ਗਏ ਹਾਂ ਕਿ ਲੋਬੀ ਲੂਬੀ ਵੀ ਧੋ ਲਈ ਆ, ਸਾਰਾ ਖਲਾਰਾ ਹੀ ਕਾਫੀ ਹੋ ਗਿਆ ਸੀਗਾ। ਇੱਥੇ ਆਪਾਂ ਰਸੋਈ ਜਿਹੜੀ ਧੋ ਲਈ, ਰਸੋਈ ਧੋ ਕੇ ਅਤੇ ਸਾਰੀ ਰਸੋਈ ਧੋ ਕੇ ਅਤੇ ਉਸ ਤੋਂ ਬਾਅਦ ਆਪਾਂ ਆ ਗਏ ਲੋਬੀ 'ਚ। ਲੋਬੀ ਧੋ ਕੇ ਅਤੇ ਨਾਲ ਹੀ ਡਰਾਇੰਗ ਰੂਮ ਸਾਫ਼ ਕਰ ਦੂੰਗੀ ਮੈਂ। ਡਰਾਇੰਗ ਰੂਮ 'ਚ ਵੀ ਹੁਣ ਪਾਣੀ ਚਲ ਗਿਆ ਵਾ ਅਤੇ ਆ ਸਾਰੀ ਲੋਬੀ ਲੂਬੀ 'ਚ ਪਾਣੀ ਅਤੇ ਕਮਰਿਆਂ 'ਚ ਪੋਚਾ ਮੈਂ ਮਤਲਬ ਬਾਅਦ 'ਚ ਲਾਇਆ ਸੀਗਾ ਕਿ ਬਸ ਆਹ ਧੋ ਧੂ ਕੇ ਧੋਣ ਧੂਣ ਵਾਲਾ ਕੰਮ ਜਿਹੜਾ ਨਿਬੇੜ ਕੇ। ਅਤੇ ਇੱਥੇ ਡਰਾਇੰਗ ਰੂਮ ਵੀ ਨਾਲ ਹੀ ਜਿਹੜਾ ਮੈਂ ਧੋ ਲਿਆ ਸੀਗਾ। ਡਰਾਇੰਗ ਰੂਮ 'ਚ ਖਲਾਰਾ ਵੇਖੋ ਕਿੰਨਾ ਪਿਆ, ਪਾਣੀ ਪੂਣੀ ਮਤਲਬ ਪਾਣੀ ਆ ਗਿਆ ਨਾ, ਪਾਣੀ ਦਾ ਕਰਕੇ ਫਿਰ ਮੈਂ ਧੋ ਲਿਆ ਸੀਗਾ, ਡਰਾਇੰਗ ਰੂਮ ਵੀ ਸਾਫ਼ ਕਰ ਲਿਆ ਸੀਗਾ। ਫਤਿਹ ਵੇਖੋ ਕਿਸ ਤਰ੍ਹਾਂ ਭਿੱਜਣ ਡਿਆ ਪਾਣੀ ਦੇ ਵਿੱਚ, ਪੂਰੇ ਕੱਪੜੇ ਇਹਨੇ ਗਿੱਲੇ ਕਰ ਲਏ ਆ। ਵੀ ਕੀ ਹਾਲ ਬਣਾਇਆ ਫਤਿਹ ਨੇ ਆਪਣਾ। ਅਤੇ ਇੱਥੇ ਪਹਿਲਾਂ ਮੈਂ ਨਾ ਬੋਕਰ ਨਾਲ ਇੱਕ ਵਾਰੀ ਕੱਢ ਲਿਆ ਸੀ ਅਤੇ ਉਸ ਤੋਂ ਬਾਅਦ ਨਾ ਵਾਈਪਰ ਨਾਲ ਮੈਂ ਸਾਰਾ ਜਿਹੜਾ ਕਰ ਲਿਆ ਸੀਗਾ ਸਾਫ਼।
ਰਸੋਈ ਦੇ ਨਾਲ ਨਾਲ ਧੋਤੀ ਲੋਬੀ ਤੇ ਡਰਾਇੰਗ ਰੂਮ। ਆ ਵੇਖੋ ਭਾਂਡੇ ਕਿੰਨੇ ਧੋਤੇ। ਆ ਵੇਖੋ, ਪਤਾ ਨਹੀਂ ਇੱਥੇ ਹਲਦੀ ਡੋਲਤੀ ਹੈ ਸਾਰਾ ਵੇਖੋ।
ਅਤੇ ਆਪਾਂ ਅੰਦਰਾਂ ਦਾ ਆਪਣਾ ਨਿਬੜ ਗਿਆ ਵਾ, ਅੰਦਰ ਆਪਾਂ ਧੋ ਲਏ ਆ ਕਮਰੇ ਕੁਮਰੇ ਅਤੇ ਧੋ ਕੇ ਦਰਵਾਜ਼ੇ ਵੀ ਧੋ ਗਏ। ਅਤੇ ਇੱਥੇ ਆ ਜਾਲੀ ਆ, ਜਾਲੀ ਨੂੰ ਵੀ ਧੋ ਲੈਣਾ ਹੈ ਚੰਗੀ ਤਰ੍ਹਾਂ ਆਪਾਂ। ਇਹਨੂੰ ਕਹਿਣ ਡਿਆ ਫਤਿਹ, ਕਹਿਣ ਡਿਆ ਸਾਬਣ ਨਹੀਂ ਕੱਢਿਆ ਇਹ ਵਿੱਚੋਂ, ਅਤੇ ਸਾਬਣ ਗਿੱਲਾ ਕਰਤਾ। ਅਤੇ ਉਸ ਤੋਂ ਬਾਅਦ ਮੈਂ ਮਤਲਬ ਇਹਨੂੰ ਸਾਬਣ ਨਾਲ ਮਤਲਬ ਮਾਰਤਾ ਸੀ ਕੂਚਾ ਅਤੇ ਇਹਨੇ ਪਾਣੀ ਪਾ ਤਾ, ਇਹ ਸਾਫ਼ ਹੋ ਗਈ ਹੈਗੀ। ਸਿਰਫ ਆਟਾ ਊਟਾ ਹੀ ਲੱਗਿਆ, ਉਸ ਤਰ੍ਹਾਂ ਘੱਟਾ ਘੁੱਟਾ ਨਹੀਂ ਹੈਗਾ ਇੰਨਾ, ਮਾੜਾ ਮੋਟਾ ਜਿਹੜਾ ਚੱਲ ਧੋ ਕੇ ਨਿਕਲ ਜੂਗੀ ਇੱਕ ਵਾਰੀ। ਹਜੇ ਤਾਂ ਆਪਾਂ ਜਦੋਂ ਰੰਗ ਕਰਵਾਇਆ ਸੀ ਉਦੋਂ ਮਤਲਬ ਸਾਰੀ ਧੋਤੀ ਸੀ ਬਾਹਰ ਕੱਢ ਕੇ, ਉਦੋਂ ਵੀ ਆਪਾਂ ਧੋਤੀ ਸੀਗੀ ਬਾਹਰ ਕੱਢ ਕੇ। ਇੱਥੇ ਬਸ ਮਤਲਬ ਕਿ ਕੱਪੜੇ ਗਿੱਲੇ ਹੋ ਗਏ ਸੀ ਜਦੋਂ ਮਤਲਬ ਧੋਤਾ ਧੋਤਾ ਸਾਰਾ ਕੁਛ, ਅਤੇ ਕੱਪੜੇ ਗਿੱਲੇ ਹੋ ਗਏ ਸੀ ਅਤੇ ਮੇਰੇ ਕੱਪੜੇ ਮਸ਼ੀਨ ਦੇ ਵਿੱਚ ਕਾਫੀ ਧੋਣ ਵਾਲੇ, ਉਹ ਮੈਂ ਧੋਣ ਡਈ ਨਾਲ ਨਾਲ। ਅਤੇ ਕੁਝ ਨਾ ਬੱਚੇ ਨਵਾਏ, ਨਵਾ ਨਵੂ ਕੇ ਅਤੇ ਅੱਧੇ ਪਚੱਧੇ ਮੈਂ ਭਾਂਡੇ ਜਿਹੜੇ ਲਾ ਦਿੱਤੇ ਸੀਗੇ। ਨਹਾਉਣ ਤੋਂ ਪਹਿਲਾਂ ਜਾਲੀ ਜੂਲੀ ਅੰਦਰ ਰੱਖ ਲਈ ਸੀ, ਕੱਪੜਾ ਕੁੱਪੜਾ ਵਿਛਾ ਦਿੱਤਾ ਸੀ ਵਿੱਚ। ਅਤੇ ਉਸ ਤੋਂ ਬਾਅਦ ਮੈਂ ਲੱਗ ਪਈ ਫਿਰ ਨਹਾ ਨੂਹ ਕੇ ਚਾਹ ਪੀਤੀ, ਗੁਰਫਤਿਹ ਨੇ ਸਗੋਂ ਘੜੀ ਕੁ ਸੌਂ ਵੀ ਲਿਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਲੱਗ ਪਈ ਫਿਰ ਭਾਂਡੇ ਭੂੰਡੇ ਰੱਖਣ ਜਾਲੀ ਦੇ ਵਿੱਚ, ਜਿਸ ਤਰ੍ਹਾਂ ਕੱਢਿਆ ਜੇ ਨਾ ਕਿੰਨੇ ਡੱਬੇ ਜੋ ਕੱਪ ਗਲਾਸ ਕੱਚ ਦੇ, ਮਤਲਬ ਕਿੰਨਾ ਮੈਂ ਭਾਂਡਾ ਇਹਦੇ ਵਿੱਚ ਰੱਖ ਲੈਂਦੀ ਹਾਂ, ਮਤਲਬ ਕਿ ਇੱਕ ਸਾਈਡ 'ਤੇ ਸਲੈਬ 'ਤੇ ਨਹੀਂ ਰੱਖਣੇ ਪੈਂਦੇ, ਇਹਦੇ 'ਚ ਕਿੰਨੇ ਭਾਂਡੇ ਜਿਹੜੇ ਮੈਂ ਮਤਲਬ ਰੱਖ ਲੈਂਦੀ ਹਾਂ।
ਅਤੇ ਬਸ ਇੱਥੇ ਮੈਂ ਸੈਟਿੰਗ ਹੀ ਕਰਦੀ ਪਈ ਸੀਗੀ, ਭਾਂਡੇ ਭੁੰਡੇ ਰੱਖਦੀ ਪਈ ਸੀਗੀ ਕਿ ਭਾਂਡੇ ਭੁੰਡੇ ਰੱਖ ਲਈਏ ਵਿੱਚ, ਅਤੇ ਕੱਪ ਟੰਗ ਕੇ ਮੈਂ ਭਾਂਡੇ ਸਾਰੇ ਲਾ ਕੇ ਮੈਂ ਅਤੇ ਉਸ ਤੋਂ ਬਾਅਦ ਬੱਚਿਆਂ ਦੋਵਾਂ ਦੇ ਸਿਰ ਵਾਹੇ ਅਤੇ ਸਬਜ਼ੀ ਬਣਾਉਣੀ ਸੀਗੀ। ਗੋਭੀ ਰਾਤੀ ਲੈ ਕੇ ਆਏ ਸੀ ਮਨਮੀਤ ਦੇ ਪਾਪਾ, ਸਬਜ਼ੀ ਨਾਲੇ ਆਲੂ ਗੰਢੇ ਮੁੱਕੇ ਸੀ ਆਪਣੇ, ਸਾਰਾ ਮਤਲਬ ਲਿਆਣ ਕੇ ਦਿੱਤਾ। ਅਤੇ ਗੰਢਿਆਂ ਵਾਲੀ ਟੋਕਰੀ ਵੀ ਧੋਣ ਵਾਲੀ ਖਾਲੀ ਹੋਈ ਸੀ, ਨਾਲੇ ਆਪਾਂ ਮਤਲਬ ਸਾਰਾ ਕੁਛ ਹੀ ਅੱਜ ਜਿਹੜਾ ਧੋ ਲਿਆ ਵਾ, ਗੰਢਿਆਂ ਵਾਲੀ ਟੋਕਰੀ ਟੁਕਰੀ ਵੀ ਸਾਫ਼ ਕਰ ਲਈ। ਅਤੇ ਬਸ ਇੱਥੇ ਮੈਂ ਭਾਂਡਿਆਂ ਦੀ ਐਂ ਰੱਖਦੀ ਪਈ ਸੀਗੀ ਸਾਰੇ, ਕਿੰਨੇ ਭਾਂਡੇ ਜਿਹੜੇ ਜਾਲੀ ਦੇ ਵਿੱਚ ਆ ਜਾਂਦੇ ਕਾਫੀ। ਅਤੇ ਮਸਾਲਾ ਪੀਹਣ ਵਾਲਾ ਸੀ, ਚਾਹ ਵਾਲਾ ਸੀਗਾ ਅਤੇ ਕੁਝ ਆਪਣਾ ਸਬਜ਼ੀ ਵਾਲਾ ਸੀਗਾ, ਉਹ ਧੁੱਪੇ ਪਾਇਆ, ਦੋਵੇਂ ਪੀਹਣੇ ਆ। ਅਤੇ ਇੱਥੇ ਗੁੜ ਰੱਖਦੀ ਪਈ ਸੀ ਅਤੇ ਉਹ ਫਿਰ ਬਾਲਟੀ ਦੇ ਵਿੱਚ ਨਾ, ਬਾਲਟੀ ਛੋਟੀ ਸੀ ਅਤੇ ਉਹਦੇ ਵਿੱਚ ਗੁੜ ਜਿਹੜਾ ਨਹੀਂ ਆਇਆ, ਅਤੇ ਇਹਨੂੰ ਫਿਰ ਮੈਂ ਇਸ ਤਰ੍ਹਾਂ ਬੰਨ੍ਹ ਕੇ ਅਤੇ ਦੂਸਰੇ ਮਤਲਬ ਡੱਬੇ ਦੇ ਵਿੱਚ ਰੱਖਤਾ ਸੀਗਾ। ਅਤੇ ਇੱਥੇ ਬਸ ਚਾਹ ਵਾਲਾ ਮਸਾਲਾ ਹੀ, ਚਾਹ ਵਾਲਾ ਮਸਾਲਾ ਪੀਹ ਕੇ ਅਤੇ ਦੂਸਰੇ ਨੂੰ ਧੁੱਪ ਲੱਗੀ ਸੀਗੀ, ਸਬਜ਼ੀ ਵਾਲਾ ਪੀਹਣ ਵਾਲਾ ਸੀਗਾ, ਕਿੰਨੇ ਦਿਨਾਂ ਦਾ ਖਤਮ ਹੋਇਆ ਸੀ ਚਾਹ ਵਾਲਾ ਮਸਾਲਾ। ਅਤੇ ਅਦਰਕ ਹੀ ਕੁੱਟ ਕੇ ਜਾਂ ਇਲਾਚੀ ਕੁੱਟ ਕੁੱਟ ਕੇ ਪਾ ਲੈਂਦੀ, ਐਵੇਂ ਘਾਲੋ ਜਿਹੀ ਕੀਤੀ ਸੀ, ਘੋਲ ਜਿਹੀ ਕੀਤੀ ਸੀ ਕਿ ਐਵੇਂ ਨਹੀਂ ਸੀ ਪੀਹਾ। ਅਤੇ ਅੱਜ ਫਿਰ ਸਾਰਾ ਸੌਦਾ ਸੂਦਾ ਡੱਬੇ ਦੇ ਵਿੱਚੋਂ ਕੱਢਿਆ ਅਤੇ ਉਹ ਮਤਲਬ ਦੂਸਰਾ ਸਬਜ਼ੀ ਵਾਲਾ ਮਸਾਲਾ ਵੀ ਫਿਰ ਧੁੱਪੇ ਪਾਇਆ ਅਤੇ ਦੋਵੇਂ ਫਿਰ ਮੈਂ ਪੀਹ ਲੂੰਗੀ। ਅਤੇ ਉਹ ਚਾਹ ਵਾਲਾ ਪੀਹ ਕੇ ਅਤੇ ਮੈਂ ਡੱਬੇ 'ਚ ਪਾ ਲਿਆ ਅਤੇ ਨਾਲ ਹੀ ਇਹ ਵੀ ਪਾ ਲੈਣਾ ਆਪਾਂ ਪੀਹ ਕੇ। ਨੀਚੇ ਪਾ ਲਿਆ ਸੀਗਾ ਥੋੜ੍ਹਾ, ਇੱਕ ਮਤਲਬ ਡੱਬੀ ਭਰ ਲਈ ਅਤੇ ਬਾਕੀ ਮੈਂ ਡੱਬੇ ਦੇ ਵਿੱਚ ਪਾ ਕੇ ਅਤੇ ਜਾਲੀ ਦੇ ਵਿੱਚ ਰੱਖਤਾ ਸੀਗਾ। ਇੱਥੇ ਬਸ ਹੁਣ ਆਪਾਂ ਲੱਗੇ ਹਾਂ ਸਾਰਾ ਅੰਦਰੋਂ ਸਾਂਭ ਸੁੰਭ ਕੇ ਮਸਾਲਾ ਮਸੂਲਾ। ਇੱਥੇ ਆ ਵੇਖੋ ਵਿਹੜੇ 'ਚ ਕਿੰਨਾ ਖਲਾਰਾ ਖਲੂਰਾ ਪਿਆ ਵਾ, ਜਿਹੜਾ ਸਵੇਰੇ ਇੱਕ ਵਾਰੀ ਝਾੜੂ ਪੋਚਾ ਲਾਇਆ ਸੀ, ਉਸ ਤੋਂ ਬਾਅਦ ਸੌਦੇ ਸੂਦੇ ਜਿਹੜੇ ਡੱਬੇ 'ਚ ਪਾਏ ਬਾਕੀ ਜਿਹੜੇ। ਅਤੇ ਇੱਥੇ ਬਸ ਲੱਗੀ ਸੀ ਮੈਂ ਆਲੂ ਗੰਢੇ ਪਾਉਣ ਟੋਕਰੀ ਦੇ ਵਿੱਚ, ਰਾਤ ਦੇ ਲਿਆਂਦੇ ਅਤੇ ਰਾਤੀ ਮੈਂ ਪਾਏ ਨਹੀਂ। ਮੈਂ ਇੱਕ ਵਾਰੀ ਟੋਕਰੀ ਨਾ ਗੰਦੀ ਹੋਈ ਹੈ, ਸਾਫ਼ ਕਰਕੇ ਨਾ ਪਿਆਜ਼ਾਂ ਵਾਲੀ ਅਤੇ ਫੇਰ ਹੀ ਪਾਵਾਂਗੇ। ਅਤੇ ਇੱਥੇ ਮੈਂ ਅਤੇ ਫਤਿਹ ਦੋਨੋਂ ਲੱਗੇ ਹਾਂ ਮਾਂ ਪੁੱਤ ਪਿਆਜ਼ ਪਾਉਣ। ਫਤਿਹ ਕਹਿੰਦਾ ਮੈਂ ਆਲੂ ਪਾਉਣੇ ਮੰਮਾ, ਮੈਂ ਕਿਹਾ ਚੱਲ ਤੂੰ ਆਲੂ ਪਾ ਲਾ। ਅਤੇ ਇਹਨਾਂ ਨੇ ਆਲੂ ਉਲੂ ਪਾ ਕੇ ਅਤੇ ਉਸ ਤੋਂ ਬਾਅਦ ਮੈਂ ਮਤਲਬ ਕਿ ਇਹਨਾਂ ਦੋਵਾਂ ਦੇ ਸਿਰ ਵਾਹੇ, ਭੈਣ ਭਰਾਵਾਂ ਦੇ ਸਿਰ ਸੁਰ ਵਾਹ ਕੇ ਅਤੇ ਸਬਜ਼ੀ ਕੱਟ ਕੇ ਅਤੇ ਇੱਕ ਵਾਰੀ ਝਾੜੂ ਲਾਇਆ ਸਿਰ ਵਾਹ ਕੇ, ਸਿਰ ਵਾਹ ਕੇ ਸਾਰਾ ਝਾੜੂ ਝੂੜੂ ਲਾਇਆ ਇੱਕ ਵਾਰੀ ਬਾਹਰ ਅੰਦਰ, ਕਿਉਂਕਿ ਜਿਹੜੇ ਲਿਫਾਫੇ ਲਫੂਫੇ ਸਾਰੇ ਸਾੜੇ ਕਿ ਫਿਰ ਇਸ ਤਰ੍ਹਾਂ ਉੱਡਦੇ ਫਿਰਦੇ, ਜੇ ਹਵਾ ਹੁਵਾ ਆ ਗਈ ਤਾਂ ਸਾਰੇ ਉੱਡਣੇ ਆ। ਨਾਲੇ ਵਿਹੜੇ ਦੇ ਵਿੱਚ ਫਤਿਹ ਨੇ ਨਾ ਖਲਾਰਾ ਖਲੂਰਾ ਪਾਇਆ ਵਾ ਵਾਹਵਾ ਹੀ, ਇਹਨੇ ਨਾ ਉਹ ਜਿਹੜੀ ਮਤਲਬ ਡੱਬਾ ਸੀਗਾ ਕੱਪਾਂ ਵਾਲਾ ਅਤੇ ਕੱਪ ਮੈਂ ਮਤਲਬ ਟੰਗ ਤੇ ਸੀਗੇ ਅਤੇ ਇਹ ਇਹਨੇ ਬਸ ਉਹਦਾ ਜਿਹੜਾ ਗੱਤਾ ਜਿਹਾ ਇਹਨੇ ਸਾਰਾ ਭੋਰਿਆ ਭੂਰਿਆ ਸੀ ਸਾਰੇ ਵਿਹੜੇ ਦੇ ਵਿੱਚ, ਅਤੇ ਜੇ ਹਵਾ ਆ ਗਈ ਤਾਂ ਮੈਂ ਕਿਹਾ ਸਾਰੇ ਉੱਡਦਾ ਫਿਰਨਾ ਵਾ। ਅਤੇ ਮੈਂ ਫਿਰ ਉਹਨੂੰ ਮਤਲਬ ਕਿ ਕਰਤਾ ਸੀਗਾ ਸਾਰਾ ਥਾਂ ਹੂੰਝ ਕੇ ਅਤੇ ਫਿਰ ਅੱਗ ਲਾਈ, ਅੱਗ ਲਾ ਕੇ ਫਿਰ ਬੱਚਿਆਂ ਦੇ ਮੈਂ ਸਿਰ ਵਾਹੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਕਿ ਆਪਾਂ ਵੀ ਠੀਕ ਆ ਹੁਣ। ਤੇ ਆਪਾਂ ਕੀਤੀ ਅੱਜ ਸਾਰੀ ਰਸੋਈ ਦੀ ਡੀਪ ਕਲੀਨਿੰਗ, ਸਾਰੀ ਮਤਲਬ ਕਿ ਝਾੜੀ ਸੀਗੀ, ਸਾਰਾ ਸਫਾਈ ਕੀਤੀ ਆ। ਵੇਖੋ, ਆਹ ਵੇਖੋ, ਫਤਿਹ ਨੇ ਫਤਿਹ ਨੇ ਬੰਨਿਆ ਵਾ ਝੰਡਾ ਟਰੈਕਟਰ ਨਾਲ। ਗੁਰਫਤਿਹ, ਹੈਲੋ ਕਰ ਦੋ।
ਵੀ ਲਾਇਆ ਵਾ।
ਫਤਿਹ ਵੀ ਨਾ ਮੇਰਾ ਦੋ ਤਿੰਨ ਦਿਨ ਤੋਂ ਵਲੌਗ ਕੋਈ ਵੀ ਮੈਂ ਨਹੀਂ ਬਣਾਇਆ। ਗੁਰਫਤਿਹ ਵੀ ਨਹੀਂ ਸੀ ਠੀਕ ਤੇ ਨਾ ਹੀ ਇਹ ਸਕੂਲ ਜਾਣ ਡਿਆ, ਇਹਨੂੰ ਫੀਵਰ ਕਾਫੀ ਹੋਇਆ ਸੀਗਾ ਤੇ ਅੱਜ ਥੋੜਾ ਠੀਕ ਵਾ ਤੇ ਹੁਣ ਸਵੇਰੇ ਵੇਖੋ ਜੇ ਤਾਂ ਠੀਕ ਹੋਇਆ ਫਿਰ ਭੇਜੂੰਗੀ ਇਹਨੂੰ।
ਅੱਜ ਹੀ ਜਾਣਾ।
ਤੇ ਆਪਾਂ ਕਰਤੀ ਆ ਸਾਰੀ ਸਫਾਈ। ਆ ਵੇਖੋ, ਹੁਣ ਆਪਾਂ ਬਣਾ ਲਈ ਆ ਸਬਜ਼ੀ, ਗੋਭੀ ਬਣਾਈ ਆ ਆਪਾਂ, ਆਲੂ ਗੋਭੀ ਦੀ ਸਬਜ਼ੀ। ਤੇ ਆਟਾ ਵੀ ਆਪਾਂ ਗੁੰਨ ਲਿਆ ਵਾ। ਆ ਵੇਖੋ ਸਾਰੀ ਮਤਲਬ ਆਪਾਂ ਸਾਰੀ ਐਂ ਚੰਗੀ ਤਰ੍ਹਾਂ ਸਫਾਈ ਕਰਤੀ। ਮਤਲਬ ਅੱਜ ਤਾਂ ਸ਼ਾਮਾਂ ਹੀ ਪੈ ਗਈਆਂ ਪੈ ਗਈਆਂ ਸਵੇਰ ਦੀ। ਮਤਲਬ ਰਸੋਈ ਨੂੰ ਨਾ ਕਾਫੀ ਟਾਈਮ ਲੱਗ ਜਾਂਦਾ ਵਾ। ਬਾਕੀ ਕਮਰਿਆਂ ਦੀ ਸਫਾਈ ਇੱਕ ਦਿਨ ਤੇ ਰਸੋਈ ਇਕੱਲੀ ਦੀ ਇੱਕ ਦਿਨ, ਪੂਰਾ ਇੱਕ ਦਿਨ ਲੱਗ ਜਾਂਦਾ, ਡੱਬੇ ਡੁੱਬੇ ਸਾਫ਼ ਕਰਕੇ ਕੱਢਣ ਦੇ ਨਾ। ਮੇਰੀ ਨਾ ਰਸੋਈ ਦੀ ਸਫਾਈ ਹੋਣ ਵਾਲੀ ਸੀ ਤੇ ਮੇਰਾ ਜੀ ਮਤਲਬ ਹੋਰ ਤਰ੍ਹਾਂ ਹੋਇਆ, ਮੈਂ ਨਾ ਠੀਕ ਹੋਣ ਕਰਕੇ ਨਾ ਬਹੁਤ ਗੰਦੀ ਹੋਈ ਸੀ ਆਵੇ। ਬਿਲਕੁਲ ਆਪਾਂ ਸਾਫ਼ ਸਫਾਈ ਕਰ ਲਈ ਆ। ਤੇ ਇਹ ਨਾ ਡਰੰਮੀ ਨਾਲੋਂ ਨਾ ਹੁਣ ਮੈਂ ਜਾ ਜਾਲੀ ਨਾਲੋਂ ਨਾ ਡਰੰਮੀ ਥੋੜ੍ਹੀ ਹਟਵੀਂ ਰੱਖੀ, ਜਦੋਂ ਆਟਾ ਛਾਨੀ ਦਾ ਨਾ ਉਹ ਸਾਰਾ ਹੀ ਭਾਂਡਿਆਂ 'ਤੇ ਪੈ ਜਾਂਦਾ ਅੰਦਰ ਬਾਹਰ ਡੱਬਿਆਂ ਡੁੱਬਿਆਂ 'ਤੇ, ਜਾਲੀ ਮਤਲਬ ਜਾਲੀ ਵਿੱਚ। ਇਸ ਕਰਕੇ ਜਾਲੀ ਦੇ ਵੀ ਡੱਬੇ ਡੁੱਬੇ ਸਾਰੇ ਧੋਤੇ। ਹੁਣ ਫਰਿੱਜ ਰਹਿ ਗਈ ਮੇਰੀ ਸਾਫ਼ ਕਰਨ ਵਾਲੀ, ਫਰਿੱਜ ਹਜੇ ਨਹੀਂ ਮੈਂ ਕੀਤੀ, ਹੁਣ ਉਹਨੂੰ ਫਿਰ ਕਿਸੇ ਦਿਨ ਕਰ ਲਾਂਗੇ। ਤੇ ਪਰਦੇ ਪੁਰਦੇ ਵੀ ਧੋ ਕੇ ਆਪਾਂ ਪਾਤੇ ਆ। ਹੁਣ ਨਾ ਮੱਖੀਆਂ ਹੁੰਦੀਆਂ ਤੇ ਮੈਂ ਕਿਹਾ ਨਾ ਮਤਲਬ ਕਿ ਅੱਗੇ ਕਰਦਿਆ ਕਰਾਂਗੇ ਨਾ ਕੰਮ ਕੁੰਮ ਕਰਕੇ, ਪਰ ਰਸੋਈ ਦੀ ਸਾਫ਼ ਸਫਾਈ ਕਰਕੇ ਤੇ ਪਰਦੇ ਜਿਹੜੇ ਆਪਾਂ ਅੱਗੇ ਕਰਦਿਆ ਕਰਾਂਗੇ। ਤੇ ਬਾਕੀ ਉਹ ਵੀ ਪਰਦੇ ਵੀ ਧੋ ਕੇ ਅੱਗੇ ਕਰਤੇ ਆ ਕਿ ਹੁਣ ਆਪਾਂ ਪਰਦੇ ਅੱਗੇ ਕਰਦਿਆ ਕਰਾਂਗੇ। ਆਹ ਵੇਖੋ ਸਾਰੀ ਐ ਪੂਰੀ ਚੰਗੀ ਤਰ੍ਹਾਂ ਛਾਨਣਾ ਛੂਨਣਾ ਧੋ ਕੇ ਆਪਾਂ ਪੂਰੀ ਸਾਫ਼ ਸਫਾਈ ਜਿਹੜੀ ਕਰਤੀ ਆਪਣੀ। ਤੇ ਰੂਮਾਂ ਦੀ ਅੱਗੇ ਇੱਕ ਦਿਨ ਕੀਤੀ ਸੀ ਰੂਮ ਸਾਫ਼ ਹੀ, ਤੇ ਅੱਜ ਰਸੋਈ ਧੋਤੀ ਆ ਤੇ ਨਾਲ ਹੀ ਡਰਾਇੰਗ ਰੂਮ ਦਾ ਮਤਲਬ ਡਰਾਇੰਗ ਰੂਮ ਧੋਤਾ, ਲੌਬੀ ਧੋਤੀ ਤੇ ਮਤਲਬ ਬਾਰੀਆਂ ਬੂਹੇ, ਮਤਲਬ ਦੋ ਕੁ ਸਾਫ਼ ਕੀਤੇ, ਜਾਲੀ ਵਾਲੇ ਬੂਹੇ ਧੋਤੇ, ਬੜੇ ਗੰਦੇ ਹੋਏ ਸੀਗੇ। ਤੇ ਆਹ ਵੇਖੋ, ਆਹ ਵੇਖੋ ਮਨਮੀਤ ਆ। ਫਿਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਨਿਊ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੈਂ ਬਣਾ ਲਾਂ ਫੁਲਕੇ ਤੇ ਖਾਈਏ, ਅੱਠ ਵੱਜ ਗਏ ਆ। ਤੇ ਮਨਮੀਤ ਦੇ ਪਾਪਾ ਹੁਣ ਲੇਟ, ਕਾਫੀ ਲੇਟ ਆਉਂਦੇ ਆ।